ਦੇ ਬਾਹਰ ਸਾਡੇ ਮਾਤਾ ਅ, ਰੂਪ ਰਾਣੀ ਜੀ ਬਾਹਰ ਸੁੱਤੇ ਪਏ ਸੀ। ਇੱਕ ਅਣਪਛਾਤੇ ਬੰਦੇ ਇੱਥੇ ਆਏ, ਇੱਕ ਡੇਢ ਘੰਟੇ ਤੋਂ ਇੱਥੇ ਤੋਰਾ ਫੇਰੀ ਕਰ ਰਹੇ ਸੀ ਤੇ ਇਹਨਾਂ ਦੀ ਮਾਤਾ ਸੁੱਤੀ ਪਈ ਨੂੰ ਦੇਖ ਕੇ ਇਹਨਾਂ ਦੀ ਜਿਹੜੀ ਬਾਲੀ ਹੈ ਕੰਨਾਂ ਦੀ, ਉਹ ਕੱਢ ਕੇ ਲੈ ਗਏ ਨੇ। ਇੱਥੇ ਹੋਰ ਵੀ ਬਹੁਤ ਕਾਫੀ ਲੰਬੇ ਸਮੇਂ ਤੋਂ ਅਣਪਛਾਤੇ ਆਦਮੀ ਆਉਂਦੇ ਜਾਂਦੇ ਰਹਿੰਦੇ ਨੇ। ਉਹਦੇ ਸਾਡੇ ਇਸ ਗਲੀ ਦੇ ਵਿੱਚ ਘਰ ਕੋਈ ਸੇਫ ਨਹੀਂ ਹੈਗਾ।
ਜਦੋਂ ਹੱਥ ਲੱਗੇ ਨੇ ਨਾ, ਉਦੋਂ ਮੈਂ ਕਿਹਾ ਬਾਂਦਰ ਚੜ ਗਏ ਨੇ।
ਅੱਛਾ।
ਤੇ ਬਾਂਦਰ ਕਰਕੇ ਮੈਂ ਚੀਕਾਂ ਜਿਹੀਆਂ ਮਾਰੀਆਂ ਨੇ, ਉੱਠੀ ਇੱਕ ਕੱਪੜਾ ਲਾਇਆ, ਮੈਂ ਕਿਹਾ ਬਾਂਦਰ ਤਾਂ ਉੱਡ ਵੀ ਗਿਆ ਲੈ ਕੇ। ਹਾਏ ਹਾਏ, ਵਾਲੀ ਮੇਰੀ ਹੈ ਨਹੀਂ।
ਦੇਖੋ ਕਿੱਡਾ ਵੱਡਾ ਰਿਸਕ ਲਿਆ ਬੰਦੇ ਨੇ ਜਿਹਨੇ ਚੋਰੀ ਕੀਤੀ ਹੈ। ਪਹਿਲਾਂ ਇਨਕੁਆਇਰੀ ਕੀਤੀ ਸਾਰੀ, ਮਾਤਾ ਮਾਤਾ ਪਈ ਹੈ ਇੱਥੇ, ਕੰਨ ਪਾੜ ਕੇ ਹਲੇ ਚਲੋ ਰੱਬ ਦਾ ਸ਼ੁਕਰ ਹੈ ਦੂਜੀ ਵਾਲੀ ਬਚ ਗਈ। ਕੰਨ ਪਾਟਿਆ ਪਿਆ, ਲਹੂ ਲੁਹਾਨ ਹੋਇਆ ਪਿਆ, ਤੋ ਘੱਟੋ ਘੱਟ ਅੱਧੇ ਪੌਣੇ ਤੋਲੇ ਦੀ ਇੱਕ ਬਾਲੀ ਹੈ, ਪੁਰਾਣੀਆਂ ਬਾਲੀਆਂ ਸਾਰੀਆਂ ਇਹ। ਤੋ ਮੈਂ ਬੇਨਤੀ ਕਰਦਾ ਸਰਕਾਰ ਨੂੰ, ਜਿਹੜੇ ਇਹ ਚੋਰ ਨੇ ਜਾਂ ਪੁਲਿਸ ਪ੍ਰਸ਼ਾਸਨ ਹੈ, ਇਹਨਾਂ ਦਾ ਨੱਥ ਪਾਈ ਜਾਵੇ।
ਮੈਂ ਆਣ ਕੇ ਆਖਿਆ ਭਈ ਬੰਦ- ਅਹ ਬਾਂਦਰ ਨਹੀਂ ਸੀ, ਅੰਦਰੋਂ ਫੋਨ ਵੇਂਦੀਆਂ ਪਈਆਂ ਸਨ।
ਹੂੰ।
ਉਹ ਕੀ ਜਿਹੜਾ ਹੁੰਦਾ ਹੈ, ਕੈਮਰੇ 'ਚ ਆਣ ਕੇ ਆਂਦੀਆਂ ਨੇ, ਆਂਟੀ ਬਾਂਦਰ ਨਹੀਂ ਸਨ ਹੈਗੇ, ਬੰਦੇ ਸੀ, ਬੰਦਾ ਸੀ।
ਕੈਮਰੇ 'ਚ।
ਅੱਜ ਮੇਰੇ ਵਾਰਡ ਨੰਬਰ ਦਸ ਸਿੱਖ ਕਲੋਨੀ ਵਿੱਚ ਘਰੇ ਘਰ ਦੇ ਬਾਹਰ ਸਾਡੇ ਮਾਤਾ ਅ, ਰੂਪ ਰਾਣੀ ਜੀ ਬਾਹਰ ਸੁੱਤੇ ਪਏ ਸੀ। ਇੱਕ ਅਣਪਛਾਤੇ ਬੰਦੇ ਇੱਥੇ ਆਏ, ਇੱਕ ਡੇਢ ਘੰਟੇ ਤੋਂ ਇੱਥੇ ਤੋਰਾ ਫੇਰੀ ਕਰ ਰਹੇ ਸੀ ਤੇ ਇਹਨਾਂ ਦੀ ਮਾਤਾ ਸੁੱਤੀ ਪਈ ਨੂੰ ਦੇਖ ਕੇ ਇਹਨਾਂ ਦੀ ਜਿਹੜੀ ਬਾਲੀ ਹੈ ਕੰਨਾਂ ਦੀ, ਉਹ ਕੱਢ ਕੇ ਲੈ ਗਏ ਨੇ। ਇੱਥੇ ਹੋਰ ਵੀ ਬਹੁਤ ਕਾਫੀ ਲੰਬੇ ਸਮੇਂ ਤੋਂ ਅਣਪਛਾਤੇ ਆਦਮੀ ਆਉਂਦੇ ਜਾਂਦੇ ਰਹਿੰਦੇ ਨੇ। ਉਹਦੇ ਸਾਡੇ ਇਸ ਗਲੀ ਦੇ ਵਿੱਚ ਘਰ ਕੋਈ ਸੇਫ ਨਹੀਂ ਹੈਗਾ। ਇੱਕ ਤੁਸੀਂ ਦੇਖੋ, ਇੱਕ ਘਰ ਦੇ ਮੂਹਰੇ ਆਪਾਂ ਆਪਣੇ ਘਰ ਦੇ ਮੂਹਰੇ ਆਪਾਂ ਘਰ ਦੇ ਮੂਹਰੇ ਬੈਠ ਨਹੀਂ ਸਕਦੇ, ਇੰਨੇ ਮਾੜੇ ਹਾਲਾਤ ਨੇ ਇੱਥੇ ਸਾਡੇ ਸ਼ਹਿਰ ਸਮਾਣੇ ਦੇ। ਨਿੱਤ ਨਵੀਆਂ ਨਵੀਆਂ ਚੋਰੀਆਂ ਹੋ ਰਹੀਆਂ ਨੇ, ਮੋਟਰਸਾਈਕਲ ਚੋਰੀ ਹੋਈ, ਘਰਾਂ 'ਚ ਲੋਕ ਅੰਦਰ ਵੜ ਵੜ ਚੋਰੀਆਂ ਕਰ ਰਹੇ ਨੇ। ਦੇਖੋ ਇਹ ਅੰਦਰ ਘਰ ਦੇ ਅੰਦਰ ਵੜ ਕੇ ਚੋਰੀ ਕਰਨ ਵਾਲੀ ਗੱਲ ਹੋ ਗਈ, ਅੰਦਰ ਗਲੀ ਬੰਦ ਆ ਗਈ। ਦੇਖੋ ਕਿੱਡਾ ਵੱਡਾ ਰਿਸਕ ਲਿਆ ਬੰਦੇ ਨੇ ਜਿਹਨੇ ਚੋਰੀ ਕੀਤੀ ਹੈ। ਪਹਿਲਾਂ ਇਨਕੁਆਇਰੀ ਕੀਤੀ ਸਾਰੀ, ਮਾਤਾ ਮਾਤਾ ਪਈ ਹੈ ਇੱਥੇ, ਕੰਨ ਪਾੜ ਕੇ ਹਲੇ ਚਲੋ ਰੱਬ ਦਾ ਸ਼ੁਕਰ ਹੈ ਦੂਜੀ ਵਾਲੀ ਬਚ ਗਈ। ਕੰਨ ਪਾਟਿਆ ਪਿਆ, ਲਹੂ ਲੁਹਾਨ ਹੋਇਆ ਪਿਆ, ਤੋ ਘੱਟੋ ਘੱਟ ਅੱਧੇ ਪੌਣੇ ਤੋਲੇ ਦੀ ਇੱਕ ਬਾਲੀ ਹੈ, ਪੁਰਾਣੀਆਂ ਬਾਲੀਆਂ ਸਾਰੀਆਂ ਇਹ। ਤੋ ਮੈਂ ਬੇਨਤੀ ਕਰਦਾ ਸਰਕਾਰ ਨੂੰ, ਜਿਹੜੇ ਇਹ ਚੋਰ ਨੇ ਜਾਂ ਪੁਲਿਸ ਪ੍ਰਸ਼ਾਸਨ ਹੈ, ਇਹਨਾਂ ਦਾ ਨੱਥ ਪਾਈ ਜਾਵੇ। ਤੋ ਦਿਨ ਪਰ ਦਿਨ ਹਾਲਾਤ ਮਾੜੇ ਹੋ ਰਹੇ ਨੇ ਤੇ ਇਹ ਬਹੁਤ ਨਿੰਦਣਯੋਗ ਗੱਲ ਹੈ ਇਹ। ਇੱਕ ਦੇਖੋ ਬਜ਼ੁਰਗ ਔਰਤ ਤੋਂ ਸੱਤਰ ਸਾਲ ਦੀ ਉਮਰ ਹੈ, ਤੋ ਚੋਰ ਇੱਕ ਨੌਜਵਾਨ ਚਾਲੀ ਪੰਤਾਲੀ ਸਾਲ ਦਾ ਕੱਢ ਕੇ ਵਾਲੀ ਲੈ ਗਿਆ। ਅੱਜ ਕੱਲ੍ਹ ਪਰਿਵਾਰ ਚ ਇੰਨੇ ਮਹਿੰਗਾਈ ਦੇ ਟਾਈਮ ਵਿੱਚ ਪਰਿਵਾਰ ਚਲਾਉਣੇ ਬਹੁਤ ਔਖੇ ਨੇ। ਤੋ ਮੈਂ ਬੇਨਤੀ ਕਰਦਾ ਸਰਕਾਰ ਨੂੰ ਵੀ ਕਰਦਾ ਤੇ ਪ੍ਰਸ਼ਾਸਨ ਵੀ ਕਰਦਾ ਤੇ ਇਸ ਗੱਲ ਦੀ ਨਿੰਦਾ ਵੀ ਕਰਦਾ ਵੀ ਦਿਨ ਪਰ ਦਿਨ ਮੁਹੱਲਿਆਂ ਵਿੱਚ ਘਰਾਂ ਵਿੱਚ ਬੜਾ ਬੜਾ ਚੋਰੀਆਂ ਹੋ ਰਹੀਆਂ ਨੇ, ਇਹਨਾਂ ਨੱਥ ਪਾਈ ਜਾਵੇ।
ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਕੋਈ ਰਿਕਾਰਡਿੰਗ ਵਗੈਰਾ ਹੋਈ ਹੋਵੇ ਜੀ?
ਰਿਕਾਰਡਿੰਗ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਕੰਪਲੇਂਟ ਲਿਖਾ ਚੁੱਕੇ ਹਾਂ, ਰਿਕਾਰਡਿੰਗ ਸਾਡੇ ਕੋਲ ਹੈਗੀ ਹੈ।
ਅੱਛਾ ਜੀ।
ਜਿਹੜਾ ਚੋਰ ਆ ਉਹਦਾ ਚਿਹਰਾ ਸਾਫ਼ ਨਜ਼ਰ ਆ ਰਿਹਾ ਹੈ। ਜੇ ਚਾਹਣ ਤਾਂ ਪ੍ਰਸ਼ਾਸਨ ਇਹਨੂੰ ਕੱਢ ਕੇ ਸਾਡੇ ਸਾਹਮਣੇ ਰੱਖ ਸਕਦਾ ਹੈ।
ਤੇ ਹੁਣ ਪ੍ਰਸ਼ਾਸਨ ਆਇਆ ਸੀ, ਕੀ ਹੈ ਮਤਲਬ ਆਸ਼ਵਾਸਨ?
ਪ੍ਰਸ਼ਾਸਨ ਨੇ ਦੇਖੋ ਵਿਸ਼ਵਾਸ ਦਿਵਾਇਆ ਹੈ, ਰਿਕਾਰਡਿੰਗ ਭੇਜਤੀ ਹੈ, ਉਹ ਆ ਕੇ ਜਿਹੜੀ ਆਪਣੀ ਕਾਰਵਾਈ ਕਰਕੇ ਚਲੇ ਗਏ ਨੇ ਤੇ ਉਹ ਕਹਿੰਦੇ ਚਲੋ ਦੇਖਦੇ ਹਾਂ ਵੀ ਜੋ ਵੀ ਬਣ ਪਾਇਓ ਕਰਨਗੇ ਆਪਣੇ ਲੈਵਲ ਤੇ।
ਨ- ਜਦੋਂ ਹੱਥ ਲੱਗੇ ਨੇ ਨਾ, ਉਦੋਂ ਮੈਂ ਕਿਹਾ ਬਾਂਦਰ ਚੜ ਗਏ ਨੇ।
ਅੱਛਾ।
ਤੇ ਬਾਂਦਰ ਕਰਕੇ ਮੈਂ ਚੀਕਾਂ ਜਿਹੀਆਂ ਮਾਰੀਆਂ ਨੇ, ਉੱਠੀ ਕੇ ਕੱਪੜਾ ਲਾਹਿਆ, ਮੈਂ ਕਿਹਾ ਬਾਂਦਰ ਤਾਂ ਉੱਡ ਵੀ ਗਿਆ ਲੈ ਕੇ। ਹਾਏ ਹਾਏ, ਵਾਲੀ ਮੇਰੀ ਹੈ ਨਹੀਂ, ਆਸੇ ਪਾਸੇ ਵੇਖਦੀ ਆ ਤੇ ਹੈ ਨਹੀਂ। ਫਿਰ ਉਹ ਕੁੜੀਆਂ ਨੇ ਆਣ ਕੇ ਆਖਿਆ ਭਈ ਬੰਦ- ਅਹ ਬਾਂਦਰ ਨਹੀਂ ਸੀ, ਅੰਦਰੋਂ ਫ- ਫੋਨ ਵੇਂਦੀਆਂ ਪਈਆਂ ਸਨ, ਉਹ ਕੀ ਜਿਹੜਾ ਹੁੰਦਾ ਹੈ, ਕੈਮਰੇ 'ਚ ਆਣ ਕੇ ਆਂਦੀਆਂ ਨੇ, ਆਂਟੀ, ਮ- ਬਾਂਦਰ ਨਹੀਂ ਸਨ ਹੈਗੇ, ਬੰਦੇ ਸੀ, ਬੰਦਾ ਸੀ ਜੈਕ।
ਹਾਂ, ਕੈਮਰੇ 'ਚ। ਪਹਿਲਾਂ ਵੀ ਕਦੇ ਵੇਖਿਆ ਆਂਦਾ ਜਾਂਦਾ ਕਦੇ ਇੱਥੇ?
ਮੈਂ ਬਸ ਆ ਮੁੰਡਿਆਂ ਵਰਗੀ ਸੀ।
ਪਹਿਲਾਂ ਤਾਂ ਨਹੀਂ ਦੇਖਿਆ। ਕੁੜਤਾ ਪਜਾਮਾ ਪਾਇਆ ਹੋਇਆ ਉਹਨੇ।
ਹਾਂ ਹਾਂ, ਇੱਕ ਇੱਕ ਲੈ ਗਿਆ।
ਇੱਕੋ ਹੀ ਕੰਨ ਦੀ ਵਾਲੀ ਖੋ ਕੇ ਲੈ ਗਿਆ?